ਦੋਸਤੋ, ਇਸ ਵੀਡੀਓ ਵਿੱਚ ਤੁਸੀਂ ਦੇਖੋ ਕਿ ਇੱਕ ਲੜਕੀ ਸੜਕਾਂ ਦੇ ਉੱਪਰ ਜਾ ਕੇ ਲੋਕਾਂ ਨਾਲ ਪ੍ਰੈਂਕ ਕਰਦੀ ਹੈ ਅਤੇ ਅਚਾਨਕ ਉਸ ਨੂੰ ਇੱਕ ਸਰਦਾਰ ਬੰਦਾ ਟੱਕਰ ਜਾਂਦਾ ਹੈ ਅਤੇ ਉਸ ਸਰਦਾਰ ਬੰਦੇ ਨੂੰ ਉਹ ਕਿਸੇ ਜਗ੍ਹਾ ਦਾ ਐਡਰੈਸ ਪੁੱਛਦੀ ਹੈ ਅਤੇ ਅੱਗੇ ਵਧ ਜਾਂਦੀ ਹੈ। ਪਰ ਉਹ ਸਰਦਾਰ ਬੰਦਾ ਉਸ ਜਾਂਦੀ ਲੜਕੀ ਨੂੰ ਰੋਕ ਲੈਂਦਾ ਹੈ ਅਤੇ ਉਸ ਲੜਕੀ ਨੂੰ ਕਹਿੰਦਾ ਹੈ ਕਿ ਤੂੰ 2 ਮਿੰਟ ਸਾਈਡ ਤੇ ਰੁਕ, ਮੈਂ ਤੇਰੇ ਨਾਲ ਕੋਈ ਗੱਲ ਕਰਨੀ ਹੈ। ਤਾਂ ਦੋਸਤੋ, ਉਹ ਸਰਦਾਰ ਸਾਹਿਬ ਉਸ ਲੜਕੀ ਨੂੰ ਦੱਸਦੇ ਨੇ ਕਿ ਤੇਰੀ ਜੋ ਸ਼ਰਟ ਹੈ ਉਹ ਪਿੱਛੋਂ ਫਟੀ ਹੋਈ ਹੈ। ਦੋਸਤੋ, ਬੇਸ਼ੱਕ ਉਹ ਪ੍ਰੈਂਕ ਕਰ ਰਹੇ ਸੀ, ਪਰ ਉਹ ਲੋਕਾਂ ਦਾ ਨਜ਼ਰੀਆ ਵੇਖ ਰਹੇ ਸੀ ਅਤੇ ਇਹ ਵੀਡੀਓ ਦੇਖ ਕੇ ਤੁਹਾਡਾ ਸਰਦਾਰਾਂ ਦੇ ਪ੍ਰਤੀ ਇੱਜ਼ਤ ਅਤੇ ਮਾਣ ਹੋਰ ਵੱਧ ਜਾਣਾ। ਅਤੇ ਇਸ ਵੀਡੀਓ ਵਿੱਚ ਤੁਸੀਂ ਦੇਖਿਓ ਕਿ ਜਦੋਂ ਇਸ ਲੜਕੀ ਕੋਲ ਕੋਈ ਚਾਰਾ ਨਹੀਂ ਹੁੰਦਾ ਆਪਣੀ ਇੱਜ਼ਤ ਢੱਕਣ ਲਈ, ਤਾਂ ਤੁਸੀਂ ਉਸ ਸਰਦਾਰ ਬੰਦੇ ਦੀ ਸੂਝਵਾਨੀ ਵੇਖੋ। ਉਹ ਸਰਦਾਰ ਬੰਦਾ ਉਸ ਲੜਕੀ ਦੀ ਇੱਜ਼ਤ ਢੱਕਣ ਲਈ ਆਪਣੇ ਸਿਰ ਦੇ ਉੱਤੇ ਬੰਨ੍ਹੀ ਦਸਤਾਰ ਨੂੰ ਖੋਲ੍ਹ ਲੈਂਦਾ ਹੈ ਅਤੇ ਉਸ ਲੜਕੀ ਨੂੰ ਉਹ ਸਰਦਾਰ ਬੰਦਾ ਆਖਦਾ ਹੈ ਕਿ ਇਹ ਸਾਡੀ ਦਸਤਾਰ ਇੱਜ਼ਤਾਂ ਢੱਕਣ ਦੇ ਹੀ ਕੰਮ ਆਉਂਦੀ ਹੈ। ਅਤੇ ਜਾਂਦੀ ਹੋਈ ਉਹ ਲੜਕੀ ਇੰਨਾ ਹੈਰਾਨ ਹੋ ਜਾਂਦੀ ਹੈ ਕਿ ਕੋਈ ਇਨਸਾਨ ਕਿਸੇ ਦੂਜੇ ਇਨਸਾਨ ਬਾਰੇ ਇੰਨਾ ਵੀ ਸੋਚ ਸਕਦਾ ਹੈ ਕਿ ਆਪਣੀ ਦਸਤਾਰ ਲਾਹ ਦੇਵੇ। ਅਤੇ ਉਸ ਦਿਨ ਤੋਂ ਉਸ ਲੜਕੀ ਦੀਆਂ ਨਜ਼ਰਾਂ 'ਚ ਸਿੱਖ ਕੌਮ ਅਤੇ ਸਿੱਖਾਂ ਦੇ ਪ੍ਰਤੀ ਇੱਜ਼ਤ ਹੋਰ ਜ਼ਿਆਦਾ ਵੱਧ ਜਾਂਦੀ ਹੈ। ਤਾਂ ਦੋਸਤੋ, ਇੱਕ ਚੰਗੇ ਇਨਸਾਨ ਦੇ ਨਾਂ ਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਸਿੱਖ ਭਾਈ ਲਈ ਕਮੈਂਟ ਬਾਕਸ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ ਜੀ। ਤੇ ਦੋਸਤੋ, ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।